ਸੋ ਮੌਜੂਦਾ ਮੇਰੇ ਨਾਲ BJP punjab ਪ੍ਰਧਾਨ Sunil Jakhar. Jakhar ਸਾਹਿਬ, ਸਾਡੇ ਤੋਂ ਅੱਜ ਮਨਰੇਗਾ ਦੀ ਜਿਹੜੀ ਜਾਗਰੂਕ ਸਕੀਮ ਹੈ, ਪੂਰੇ punjab ਦੇ ਵਿੱਚ ਮਜ਼ਦੂਰਾਂ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਉਤਸ਼ਾਹ ਵੀ ਹੈ। ਲੋਕ ਜਾਣਨਾ ਚਾਹੁੰਦੇ ਵੀ ਸਕੀਮ ਕੀ ਸੀ, ਸਾਨੂੰ ਬੈਨੀਫਿਟ ਪਹਿਲਾਂ ਕਿਉਂ ਨਹੀਂ ਮਿਲਿਆ?
ਸਕੀਮ ਤਾਂ ਜੋ ਵੀ ਸੀ, ਪਰ ਮੈਂ ਜੋ ਕੁਝ ਦੇਖ ਰਿਹਾ ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਪਾਰਟੀ ਦਾ ਰਵੱਈਆ ਤੇ ਜਿਸ ਤਰ੍ਹਾਂ ਦੇ ਦੇਖ ਰਿਹਾ, ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਆਮ ਆਦਮੀ ਪਾਰਟੀ ਦਾ ਏਜੰਡਾ ਹੈ ਧਿਆਨ ਭਟਕਾਓ, ਕਾਂਗਰਸ ਦਾ ਹੈ ਜਾਨ ਬਚਾਓ, ਪਾਰਟੀ ਆਪਦੀ ਬਚਾਓ, ਤੇ BJP ਦਾ ਹੈ punjab ਬਚਾਓ, ਗਰੀਬ ਬਚਾਓ, ਕਿਸਾਨ ਬਚਾਓ। ਆ ਆ ਫਰਕ ਹੈ ਸਾਹਿਬ।
ਸਰ, ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਮਤਲਬ ਇਹ ਸਮਝਾਉਣਾ ਨਹੀਂ ਚਾਹ ਪਾ ਰਹੇ ਕੇਂਦਰ ਦੀ ਸਕੀਮ ਨੂੰ।
ਪ੍ਰਧਾਨ ਬਿਲਕੁਲ ਸਰ ਨਹੀਂ, ਦੇਖੋ ਕੋਈ ਬੰਦਾ ਅਣਜਾਣ ਹੋਵੇ, ਨਾ ਸਮਝੇ, ਉਹਨੂੰ ਸਮਝਾਇਆ ਜਾ ਸਕਦਾ ਹੈ। ਜਿਹੜਾ ਪੜ੍ਹਿਆ ਲਿਖਿਆ, ਮੈਂ ਬੇਵਕੂਫ ਤਾਂ ਕੀ ਕਹਾਂ ਸਾਹਿਬ, ਸਾਰੇ ਸਿਆਣੇ ਹੈ, ਜਿਹੜਾ ਪੜ੍ਹਿਆ ਲਿਖਿਆ ਅਣਜਾਣ ਬਣੇ ਜਾਣ ਬੁੱਝ ਕੇ, ਉਹ ਸਮਝਾਉਣਾ ਬਹੁਤ ਮੁਸ਼ਕਿਲ ਹੁੰਦਾ ਸਾਹਿਬ। ਸਾਹਮਣੇ ਲਿਖਿਆ ਪਿਆ, ਬੜਾ ਮੈਂ ਘੋਖ ਕੇ ਦੇਖਿਆ ਵੀ ਕਿਸ ਗੱਲ ਦਾ ਆਬਜੈਕਸ਼ਨ ਹੈ, ਕੋਈ ਮਸਲਾ ਨਹੀਂ ਸਾਹਿਬ। ਸਿੰਪਲ ਸ਼ਬਦ ਦੇ ਵਿੱਚ ਆਹ ਸਕੀਮ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਹੈ ਵੀ ਤੁਸੀਂ ਪਿੰਡਾਂ ਦੇ ਵਿਕਾਸ ਦੇ ਵਿੱਚ ਇੱਕ ਰੁਪਈਆ ਲਾਓਗੇ, ਪਲੀਜ਼ ਸਰ, ਤੁਸੀਂ ਪਿੰਡਾਂ ਦੇ ਵਿੱਚ ਅਗਰ ਸੂਬਾ ਸਰਕਾਰ ਇੱਕ ਰੁਪਈਆ ਲਾਉਂਦੀ ਹੈ, ਉਹਦੇ 'ਚ ਸੱਠ ਪੈਸਾ ਕੇਂਦਰ ਸਰਕਾਰ ਪਾਊਗੀ, ਚਾਲੀ ਪੈਸਾ ਤੁਹਾਡਾ ਹੈ।
ਪਿੰਡਾਂ ਦੇ ਵਿਕਾਸ ਦੇ ਵਿੱਚ।
ਇਹਨਾਂ ਨੇ, ਮੈਂ ਭਗਵੰਤ ਮਾਨ ਜੀ ਤੋਂ ਆਹ ਸਵਾਲ ਕਰ ਰਿਹਾ ਵੀ ਤੁਸੀਂ ਪਿਛਲੇ ਚਾਰ ਸਾਲਾਂ ਦੇ ਅੰਦਰ ਪੇਂਡੂ ਵਿਕਾਸ ਦੇ ਵਿੱਚ ਕਿੰਨਾ ਪੈਸਾ ਲਾਇਆ ਹੈ? ਦੁਆਨੀ ਨਹੀਂ ਇਹਨਾਂ ਤੋਂ ਲੱਗੀ ਸਾਹਿਬ, ਇਹਨਾਂ ਨੇ ਕੋਈ ਫਿਗਰਸ ਨਹੀਂ ਦੇਣੀਆਂ। ਗੱਲਾਂ ਵੱਡੀਆਂ ਵੱਡੀਆਂ ਕਰਦੇ, ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਕਿਤੇ। ਜੋ ਕੁਝ ਡਿਵੈਲਪਮੈਂਟ ਹੈ ਪਹਿਲਾਂ ਦੀ ਹੈ, ਕਿਉਂਕਿ ਪੈਸੇ ਉੱਧਰ ਤਾਂ ਲਾਉਂਦੇ ਨਹੀਂ, ਆਪਣੇ ਇਸ਼ਤਿਹਾਰਾਂ 'ਤੇ ਲਾਈ ਜਾਂਦੇ। ਹੁਣ ਮੌਕਾ ਹੈ ਸਾਹਿਬ, ਆਹ ਕਹਿੰਦੇ ਡਿਮਾਂਡ ਬੇਸ ਸੀਗੀ ਪਹਿਲਾਂ ਜਿਹੜੀ ਮਨਰੇਗਾ ਸੀ, ਇਹਦੇ 'ਚ ਸਾਨੂੰ ਲਿਖ ਕੇ ਭੇਜਾਂਗੇ, ਪਤਾ ਨੂੰ ਕਿੰਨੇ ਪੈਸੇ ਮਿਲਣਗੇ। ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ ਮੈਂ ਕਿ ਤੁਸੀਂ ਪਿਛਲੀ ਵਾਰੀ ਤੇਰਾਂ ਸੌ ਵੀਹ ਕਰੋੜ ਰੁਪਏ ਦਾ ਸੀਗਾ, ਐਤਕੀ ਤੁਸੀਂ ਦੋ ਹਜ਼ਾਰ ਕਰੋੜ ਦਾ ਬਣਾ ਕੇ ਭੇਜੋ ਆਪਣਾ ਐਸਟੀਮੇਟ, ਮੈਂ ਤੁਹਾਡੇ ਨਾਲ ਚੱਲਦਾ। ਤੁਸੀਂ ਉਹਦੇ 'ਚ ਦੋ ਦੋ ਹਜ਼ਾਰ ਕਰੋੜ 'ਚ ਤੁਹਾਡਾ ਤਾਂ ਲੱਗਣਾ ਹੀ ਛੇ ਸੌ ਕਰੋੜ ਰੁਪਈਆ ਹੈ, ਕਿਉਂਕਿ ਦਸ ਪਰਸੈਂਟ ਤਾਂ ਪਹਿਲਾਂ ਹੀ ਦੇ ਰਹੇ ਸੀਗੇ, ਹੁਣ ਤੀਹ ਪਰਸੈਂਟ ਹੋਰ ਲੱਗਣੇ ਹੈ ਤੇ ਬਾਕੀ ਪੈਸਾ ਛੇ ਸੌ ਤੁਹਾਡਾ ਆ ਗਿਆ, ਬਾਕੀ ਚੌਦਾਂ ਸੌ ਕਰੋੜ ਰੁਪਈਆ ਕੇਂਦਰ ਸਰਕਾਰ ਦੇਊਗੀ। ਇਸ ਬਹਾਨੇ ਹੁਣ ਇਲੈਕਸ਼ਨ ਦਾ ਸੀਜ਼ਨ ਹੈ, ਤੁਹਾਡਾ ਕੰਮ ਵੀ ਨਿਕਲ ਜੂਗਾ, ਕੰਮ ਕੋਈ ਪਿੰਡਾਂ 'ਚ ਕੰਮ ਚਾਲੂ ਹੋਊਗਾ, ਡਿਵੈਲਪਮੈਂਟ ਹੋਊਗੀ। ਕਿਹੜੇ ਕਿਹੜੇ ਕੰਮ ਇਸ ਸਕੀਮ ਦੇ ਵਿੱਚ ਅਲਾਊਡ ਹੈ? ਜਿਹੜੇ ਕਹਿੰਦੇ ਨਹੀਂ ਜੀ ਕੰਮ ਹੀ ਬੰਦ ਕਰਤੇ, ਗਲੀਆਂ, ਨਾਲੀਆਂ, ਸੜਕਾਂ, ਛੱਪੜ, ਸਕੂਲ, ਟੋਇਲਟ, ਇਹਦੇ ਹੜ੍ਹ ਤੋਂ ਨੁਕਸਾਨ ਹੈ ਉਸ ਕਿਸਮ ਦਾ ਵੀ ਅਗਰ ਵਾਟਰ ਮੈਨੇਜਮੈਂਟ ਦਾ ਤੁਸੀਂ ਕੋਈ ਕਰਨਾ ਹੈ, ਫਲੱਡ ਉਸ ਤੋਂ ਮਿਟੀਗੇਸ਼ਨ ਦਾ ਕੋਈ ਨਾ ਕੋਈ ਸਟੈਪਸ ਲੈਣੇ ਹੈ, ਉਹ ਸਾਰਾ ਕੁਝ ਹੀ ਹੈ। ਤੇ ਪਹਿਲਾਂ ਕੀ ਹੋ ਰਿਹਾ ਸੀ? ਮੈਂ ਪਰਸੋਂ ਫਾਜ਼ਿਲਕਾ ਪ੍ਰੋਗਰਾਮ ਸੀਗਾ, ਉੱਥੇ ਡੀਸੀ ਜਿਹੜੇ ਹੈ ਸਾਡੇ, ਉਹਨਾਂ ਦੇ ਘਰ ਤੋਂ ਸੌ ਮੀਟਰ ਦੇ ਉੱਤੇ ਉਹ ਬਾਧਾ ਪਿੰਡ 'ਚ ਪੈ ਜਾਂਦੀ ਹੈ ਬਾਰਡਰ ਤੇ, ਉੱਥੇ ਇੱਕ ਕਹਿੰਦੇ ਝੀਲ ਬਣਾਈ ਹੈ। ਉਹ ਜਿਹੜੀ ਬਾਊਂਡਰੀ ਵਾਲ ਹੈ ਉਹਦੀ ਕੁੱਲ ਕੀਮਤ ਪੱਚੀ ਲੱਖ ਰੁਪਏ ਹੈ। ਉੱਥੇ ਨਾ ਕੋਈ ਝੀਲ ਨਾ ਕੋਈ ਪਾਣੀ, ਦਸ ਕਰੋੜ ਦਾ ਐਸਟੀਮੇਟ ਬਣਾਈ ਬੈਠੇ ਹੈ, ਇੱਕ ਕਰੋੜ ਅਠਾਰਾਂ ਲੱਖ ਰੁਪਏ ਉਹਦੇ ਤੇ ਲਾਈ ਬੈਠੇ ਹੈ। ਤੇ ਮਨਰੇਗਾ ਦੇ ਫੰਡਾਂ ਤੋਂ ਉਸ ਸਕੀਮ ਦੇ ਅੰਦਰ ਅੱਜ ਤਾਈਂ ਐਡਵਾਂਸ ਨਹੀਂ ਕਿਤੇ ਹੁੰਦਾ ਸਭ। ਛਪੰਜਾ ਲੱਖ ਰੁਪਏ ਮਨਰੇਗਾ 'ਚ ਐਡਵਾਂਸ ਉਹਨੂੰ ਠੇਕੇਦਾਰ ਨੂੰ ਪੇਮੈਂਟ ਕਰ ਰੱਖੀ ਹੈ ਸਾਹਿਬ। ਆਹ ਜਿਹੜੀ ਜੀ ਰਾਮ ਜੀ ਸਕੀਮ ਹੈ ਸਾਹਿਬ, ਆਹ ਜੀ ਰਾਮ ਜੀ ਸਕੀਮ ਹੈ, ਵਿਚਾਲੇ ਜਿਹੜੇ ਵਿਚੋਲੀਏ ਠੇਕੇਦਾਰ ਇਹਨਾਂ ਨੂੰ ਕੱਢ ਕੇ ਗਰੀਬ ਦਾ ਹੱਕ ਗਰੀਬ ਤੇ ਪਹੁੰਚੇ, ਮਜ਼ਦੂਰ ਦਾ ਹੱਕ ਉਹਨੂੰ ਮਿਲੇ, ਉਹ ਇਨਸ਼ੋਰ ਕਰਨ ਵਾਸਤੇ ਆ ਸਕੀਮ ਹੈ ਜਿਹਦੇ ਵਿੱਚ ਇਹ ਲੋਕ ਚੀਕਾਂ ਮਾਰ ਰਹੇ ਹੈ। ਆਮ ਆਦਮੀ ਪਾਰਟੀ ਇਸ ਕਰਕੇ ਵੀ ਉਹਨਾਂ ਦੀ ਪੋਲ ਖੁੱਲ੍ਹਦੀ ਹੈ, ਕਾਂਗਰਸ ਪਾਰਟੀ ਇਸ ਕਰਕੇ ਬੋਲੀ ਜਾ ਰਹੀ ਹੈ ਕਿਉਂਕਿ ਉਹਨਾਂ ਨੇ ਭਗਵੰਤ ਮਾਨ ਹੋਰਾਂ ਦੀ ਸਰਕਾਰ ਤੋਂ ਆਪਣੀ ਜਾਨ ਬਚਾਉਣੀ ਹੈ। ਉਹ ਦੇਖੋ ਕਹਿੰਦਾ, ਉਹ ਕਹਿੰਦਾ ਉਹਦੇ ਨਾਲੋਂ ਮੁਲਜ਼ਮ ਨਾਲੋਂ ਵਕੀਲ ਕਾਲਾ, ਉਹ ਜਿਹੜਾ ਗਵਾਹ ਉਹ ਕਾਲਾ ਹੋਇਆ ਖੜਾ, ਚੋਰ ਨਾਲੋਂ ਪੰਡ ਕਾਲੀ ਹੈ ਜਿਹੜੀ ਇਹ ਗੱਲ ਹੈ। ਕੱਲ੍ਹ ਬਜ ਉਹ ਉਹਨਾਂ ਨੇ ਦਿੱਤਾ ਹੜ੍ਹ ਦਾ ਐਸਟੀਮੇਟ ਦੁਬਾਰਾ ਆਡਿਟਡ punjab ਸਰਕਾਰ ਨੇ ਕੇਂਦਰ ਨੂੰ ਵੀ ਬਾਰਾਂ ਹਜ਼ਾਰ ਨਹੀਂ ਜੀ, ਸਾਡੇ ਤਾਂ ਗਿਆਰਾਂ ਹਜ਼ਾਰ ਅੱਠ ਸੌ ਕੁਛ ਪੈਸੇ ਸੀ ਰੁਪਈਏ ਸੀਗੇ। ਕਾਂਗਰਸ ਵਾਲੇ ਕਹਿੰਦੇ ਨਹੀਂ ਜੀ ਭਗਵੰਤ ਮਾਨ ਜੀ ਦਾ ਪੈਸਾ ਇਹਨਾਂ ਨੂੰ ਵੀਹ ਹਜ਼ਾਰ ਕਰੋੜ ਰੁਪਈਏ ਦਿਓ। ਆਹ ਇਹਨਾਂ ਦੀ ਆਹ ਆਪੋਜੀਸ਼ਨ ਦਾ ਹਾਲ ਹੈ ਸਭ। ਇਸ ਕਰਕੇ ਕਿਸਾਨ
ਇਸੇ ਕਰਕੇ ਇਸੇ ਕਰਕੇ ਤੁਸੀਂ ਉਹਨਾਂ ਨੂੰ ਛੱਲੇ ਦੀ ਬਜਾਏ ਝੱਲੇ ਦੀ ਬਜਾਏ ਛੱਲੇ ਦਾ ਨਾਮ ਦਿੱਤਾ।
ਮੈਂ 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 ਚੱਲਾ ਚੁੱਲਾ ਨਹੀਂ ਕਿਸੇ ਨੂੰ ਕਹਿ ਸਕਦਾ ਸਾਹਿਬ, ਮੇਰੇ ਤਾਂ ਸਾਰੇ ਸਤਿਕਾਰਯੋਗ ਹੈ, ਕਿਉਂਕਿ ਜਿਹੜੇ ਐਡੇ ਐਡੇ ਹੁਣ ਚੀਫ ਦੇਖੋ ਜਿਨ੍ਹਾਂ ਦੇ ਘਰੇ ਅਚਕਨਾਂ ਤਿਆਰ ਪਈਆਂ ਹੁਣ ਚੀਫ ਮਿਨਿਸਟਰ ਬਣਦੀਆਂ, ਉਹਨਾਂ ਨੂੰ ਮੈਂ ਕਿਵੇਂ ਕੁਛ ਕਹਿ ਦਿਆਂ ਸਾਹਿਬ। ਮੈਂ ਤਾਂ ਪੁਰਾਣੀ ਇੱਕ ਕਹਾਵਤ ਹੈ ਵੀ ਗੱਲ ਸੁਣ ਛੱਲਿਆ, ਉਹ ਕਹਿ ਵੀ ਗੱਲ ਸੁਣ ਛੱਲਿਆ ਕਾਹਦਾ ਪਾਇਆ ਰੌਲਾ। ਆਹ ਰੌਲਾ ਕਿਸ ਗੱਲ ਦਾ ਸਾਹਿਬ ਉਹ ਤਾਂ ਦੱਸ ਦਿਓ ਤੁਹਾਨੂੰ ਕਿਸ ਗੱਲ ਦਾ ਵੀ ਗਰੀਬ ਨੂੰ ਉਹਨੂੰ ਹੱਕ ਮਿਲ ਜੇ, ਪ੍ਰੋਬਲਮ ਕੀ ਹੈ ਕਿਸੇ ਨੂੰ?
ਰਾਜਾ ਵੜਿੰਗ ਕਹਿੰਦੇ ਜੀ ਮਹਾਤਮਾ ਗਾਂਧੀ ਨਾਮ ਇਹਨਾਂ ਨੇ ਖਰਾਬ ਕੀਤਾ, ਰਾਮ ਜੀ ਦੇ ਨਾਂ 'ਤੇ ਧਾਰਮਿਕ ਭਾਵਨਾਵਾਂ ਨੂੰ ਸਾਡੀ ਠੇਸ ਪਹੁੰਚਦੀ ਹੈ ਤੇ ਇਹ ਧਾਰਮਿਕ ਗੇਮ ਖੇਡਦੇ ਪਏ ਆ ਭਾਜਪਾ ਵਾਲੇ, ਹਮੇਸ਼ਾ ਹਰ ਸਟੇਟ ਵਿੱਚ ਇਹੀ ਕੰਮ ਹੈ। ਤਾਂ ਸਾਡੇ ਅਸੀਂ ਮਹਾਤਮਾ ਗਾਂਧੀ ਨੂੰ ਅਸੀਂ ਇੱਦਾਂ ਸਕੀਮ ਦੇ ਉੱਪਰ ਨਾਮ ਬਦਨਾਮ ਨਹੀਂ ਹੋਣ ਦੇਣਾ।
ਦੇਖੋ ਇਹਨਾਂ ਨੇ ਚਲੋ ਕਿਸੇ ਜਿਹਦਾ ਤੁਸੀਂ ਜੋ ਕਹਿ ਰਹੇ ਕਿਸੇ ਨੇ ਮਹਾਤਮਾ ਗਾਂਧੀ ਦੀ ਜੀਵਨੀ ਪੜ੍ਹੀ ਹੈ, ਉਹਨਾਂ ਦਾ ਹਿਸਟਰੀ ਤਾਂ ਕਿਸੇ ਨੂੰ ਪਤਾ ਹੋਵੇ ਫਿਰ ਤਾਂ ਕੋਈ ਗੱਲ ਕਰੇ, ਪਰ ਚਲੋ ਸੁਣੀ ਸੁਣਾਈ ਇੱਥੋਂ ਗੱਲਾਂ ਜੋ ਕਰ ਲੈਂਦੇ ਹੈ, ਉਹਨਾਂ ਨੂੰ ਪਤਾ ਨਹੀਂ ਵੀ ਮਹਾਤਮਾ ਗਾਂਧੀ ਜੀ ਜਦੋਂ ਵੀ ਕਿਸੇ ਸੰਮੇਲਨ 'ਚ ਜਾਂ ਕਿਤੇ ਸਮਾਗਮ 'ਚ ਜਾਂਦੇ ਸੀ ਉਦੋਂ ਤੋਂ ਆਹ ਤਾਂ ਪੋਲੀਟੀਕਲ ਰੈਲੀ ਤਾਂ ਹੁੰਦੀ ਨਹੀਂ ਸੀ, ਉਹ ਤਾਂ ਇੱਕ ਅਵੇਅਰਨੈਸ ਉਹਨਾਂ ਦਾ ਆਪ ਦਾ ਸੀਗਾ ਲੋਕਾਂ ਨੂੰ ਜੋੜਨ ਦੇ। ਉਹ ਜਾ ਕੇ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਸਭ ਰਘੁਪਤੀ ਰਾਘਵ ਰਾਜਾ ਰਾਮ ਪਤਿਤ ਪਾਵਨ ਸੀਤਾਰਾਮ, ਉਹਨਾਂ ਦਾ ਭਜਨ ਗਾ ਕੇ ਕਰ ਚਾਲੂ ਕਰਦੇ ਸੀ। ਉਹ ਰਾਮ ਦੇ ਜਿਹੜੀ ਉਹਨਾਂ ਦੀ ਫਿਲਾਸਫੀ ਸੀਗੀ, ਉਹ ਫਿਲਾਸਫੀ ਸੀਗੀ ਭਾਰਤ ਕੀ ਆਤਮਾ ਗਾਓਂ ਮੇਂ ਬਸਤੀ ਹੈ। ਹੁਣ ਗਾਵਾਂ ਦੇ ਵਿੱਚ ਵਿਕਾਸ ਆਮ ਆਦਮੀ ਪਾਰਟੀ ਨੇ ਤਾਂ ਕਰਾਇਆ ਨਹੀਂ, ਹੁਣ ਇਹਨਾਂ ਦੇ ਉੱਤੇ ਛੱਡ ਦਈਏ, ਸਾਰਾ ਕੁਝ ਲੁੱਟ ਕੇ ਖਾਣ ਨੂੰ ਲੱਗੇ ਤਾਂ punjab ਵੇਚਣ ਨੂੰ ਫਿਰਦੇ ਆ ਸਭ। ਧਿਆਨ
ਕੱਲ੍ਹ ਕੇਜਰੀਵਾਲ ਕੇਜਰੀਵਾਲ ਤੇ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਲੁਧਿਆਣਾ ਵਿੱਚ ਕਿਹਾ ਵੀ ਅਸੀਂ ਫੇਜ਼ ਟੂ ਸ਼ੁਰੂ ਕਰਤਾ ਹੈ ਤੇ punjab ਦੇ ਵਿੱਚ ਬਿਲਕੁਲ ਨਸ਼ਾ ਮੁਕਤ ਹੋ ਗਿਆ ਸੀ, ਤਾਂ ਕੁਝ ਸਮੇਂ ਬਾਅਦ ਹੀ ਪੂਰਾ punjab ਨਸ਼ਾ ਮੁਕਤ ਹੋ ਗਿਆ, ਤਾਂ ਇਹ ਸਾਡੀ ਬਹੁਤ ਵੱਡੀ ਉਪਲਬਧੀ ਵੀ ਹੈ।
ਦੇਖੋ ਜਿਸ ਤਰ੍ਹਾਂ ਗੈਂਗਸਟਰ ਮੁਕਤ ਹੋ ਗਿਆ, ਹੁਣ ਉਹਦਾ ਫੇਜ਼ ਚਾਲੂ ਕਰਤਾ। ਕਹਿੰਦੇ ਨਾ ਜਿਸ ਤਰ੍ਹਾਂ ਜੋ ਇਹਦਾ ਤਾਂ ਅੰਤ ਦੱਸੂਗਾ, ਜੋ ਲੋਕਾਂ ਦੇ ਘਰਾਂ ਸੱਥਰ ਵਿਛੇ ਪਏ ਹੈ, ਉਹਦਾ ਕੌਣ ਜਵਾਬ ਦੇਊਗਾ ਸਾਹਿਬ? ਆਹ ਤਾਂ ਅੰਕੜੇ ਦੱਸੀ ਜਾਂਦੇ ਜੀ। ਨਹੀਂ ਜੀ, ਸਾਡੇ ਨੈਸ਼ਨਲ ਕ੍ਰਾਈਮ ਬਿਊਰੋ ਦਾ ਰਿਕਾਰਡ ਤਾਂ ਕਹਿੰਦਾ ਦੇਸ਼ ਦੇ ਅੰਦਰ ਇੱਕ ਲੱਖ ਦੇ ਮਗਰ ਸਵਾ ਚਾਰ ਸੌ ਚਾਰ ਸੌ ਚਾਲੀ ਦੇ ਕਰੀਬ ਕੁਛ ਦੱਸ ਰਹੇ ਹੈ ਵਾਰਦਾਤਾਂ ਹੁੰਦੀਆਂ, ਪੰਜਾਬ ਦੇ ਅੰਦਰ ਦੋ ਸੌ ਛੱਬੀ ਹੁੰਦੀਆਂ। ਪਰ ਮੈਂ ਹਰੇਕ ਥਾਂ ਇਹ ਕਹਿੰਦਾ ਵੀ ਉਹ ਜਿਵੇਂ ਪੁਰਾਣੀ ਕਹਾਵਤ ਹੈ ਨਾ, ਕਹਿੰਦਾ ਪਾਣੀ ਜਿਉਂ ਕਾ ਤਿਉਂ ਪਰ ਕੁਣਬਾ ਡੁੱਬਾ ਕਿਉਂ। ਅਸਲ ਹੈ ਵੀ ਮੁੰਡੇ ਤਾਂ ਸਾਡੇ ਮਰ ਰਹੇ ਆ ਸਭ, ਤੁਸੀਂ ਅੰਕੜਿਆਂ 'ਚ ਸਾਨੂੰ ਰੋਲੀ ਜਾਂਦੇ ਹੋ ਵੀ ਅੰਕੜੇ ਸਹੀ ਹੈ, ਫਿਰ ਠੀਕ ਹੈ ਜੀ। ਬੜੇ ਖਤਰਨਾਕ ਬਿਆਨ ਆਏ ਸਭ। ਉਹ ਦਿਨ ਡੀ ਜੀ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਆਖਰ 'ਚ ਕਹਿੰਦੇ ਉਹਨਾਂ ਨੇ ਕਿਹਾ ਜੀ ਮੌਤਾਂ ਇੰਨੀਆਂ ਹੋ ਰਹੀਆਂ, ਤੁਸੀਂ ਕਹਿ ਰਹੇ ਹੋ ਅੰਕੜੇ ਬੜੇ ਸਹੀ ਹੈ। ਕਹਿੰਦਾ ਤਾਂ ਫਿਰ ਆਪਸ 'ਚ ਝਗੜੇ ਹੁਣ ਹਰ ਘਰ ਘਰ 'ਚ ਥੋੜ੍ਹਾ ਅਸੀਂ ਪੁਲਿਸ ਲਾ ਦਈਏ। ਇਸ ਕਰਕੇ ਹੁਣ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਨੇ, ਸਿੱਧੂ ਸਾਹਿਬ ਕਿਹਾ ਵੀ ਅਸੀਂ ਪਿੰਡਾਂ ਦੀ ਲੋਕਾਂ ਦੀ ਕਮੇਟੀਆਂ ਬਣਾਵਾਂਗੇ। ਸਭ ਅਗਰ ਲੋਕ ਹੀ ਪਿੰਡਾਂ ਦੇ ਲੋਕਾਂ ਨੇ ਆਪਣੀ ਸੁਰੱਖਿਆ ਕਰਨੀ ਹੈ, ਫਿਰ ਤੁਸੀਂ ਕਿਉਂ ਪੈਸੇ ਸਾਡੇ ਸਰਕਾਰ ਦੇ ਲਾਈ ਜਾਂਦੇ? ਫਿਰ ਛੱਡ ਦਿਓ ਜੀ, ਹਰੇਕ ਪਿੰਡ ਦੇ ਆਪਦੀ ਆਪਦੀ ਕਮੇਟੀਆਂ ਡਾਂਗਾਂ ਲੈ ਕੇ ਰਾਤ ਨੂੰ ਬੈਠ ਜਾਇਆ ਕਰਨ, ਠੀਕਰੀ ਪਹਿਰੇ ਚਾਲੂ ਹੋ ਜਾਣਗੇ, ਫਿਰ ਤਾਂ ਉਹੀ ਕੰਮ ਚੱਲਣਾ ਸਾਹਿਬ। This is not governance ਸਾਹਿਬ।
ਐਡਵੋਕੇਟ ਐਡਵੋਕੇਟ ਧਾਮੀ ਸਾਹਿਬ ਨੇ ਰਿਜ਼ਾਈਨ ਮੰਗਿਆ, ਉਹਦਾ ਰਿਜ਼ਾਈਨ ਮੰਗਿਆ ਵੀ ਆਤਿਸ਼ੀ ਦਾ ਰਿਜ਼ਾਈਨ ਚਾਹੀਦਾ, ਸਦੱਸਿਆ ਰੱਦ ਕਰਨੀ ਚਾਹੀਦੀ ਉਹਨਾਂ ਨੂੰ।
ਦੇਖੋ ਉਹ ਜੋ ਕੁਛ ਵੀ ਹੈ ਸਭ, ਇਹ ਤਾਂ ਮੈਂ ਤਾਂ ਕਹਿੰਦਾ ਭਗਵੰਤ ਮਾਨ ਜੀ ਨੂੰ ਇੱਕ ਸਪੈਸ਼ਲ ਸੈਸ਼ਨ ਦਾ ਰਿਵਾਜ ਪੈ ਗਿਆ, ਇਹਨਾਂ ਨੂੰ ਆਦਤ ਹੈ ਇੱਕ ਸਪੈਸ਼ਲ ਸੈਸ਼ਨ ਬੁਲਾ ਲੈਣ। ਪਹਿਲਾਂ ਤਾਂ ਆਪਣੀ ਸਫਾਈ ਦੇਣ ਵੀ ਉਹ ਵੀਡੀਓ ਸਹੀ ਹੈ ਕਿ ਗਲਤ ਹੈ। ਤੋ ਨਹੀਂ ਚਲੋ ਮੈਂ ਤਾਂ ਵਾਹਿਗੁਰੂ ਤੋਂ ਆਈ ਵਿੱਚ ਹੈ ਸਾਡੇ ਦਾ ਰਾਜਨੀਤਿਕ ਵਿਰੋਧ, ਪਰ ਮੈਂ ਨਹੀਂ ਸਮਝਦਾ ਵੀ ਇੱਕ ਇੱਕ ਮੈਂ ਕਰ ਮੈਂ ਫੋਰੈਂਸਿਕ ਜਾਂਚ ਉਹ ਤਾਂ ਚਲੋ ਉਹ ਉੱਥੇ ਕਰਾ ਰਹੇ, ਉਹ ਤਾਂ ਆਪ ਦੇ ਆਤਿਸ਼ੀ ਦੇ ਬਿਆਨ ਦੀ ਹੋ ਰਹੀ ਹੈ ਸਾਹਿਬ।
ਪਰ ਤੁਹਾਡੇ ਪਰ ਤੁਹਾਡੇ ਵੱਲੋਂ ਫੋਰੈਂਸਿਕ ਜਾਂਚ ਦੀ ਵੀ ਗੱਲ ਕਰਤੀ। ਜੀ ਜੀ ਬਿਲਕੁਲ।
ਮੈਂ ਭਗਵੰਤ ਮਾਨ ਜੀ ਦਾ ਜਿਹੜਾ ਵੀਡੀਓ ਤੁਰਿਆ ਫਿਰਦਾ ਉਹਦੀ ਗੱਲ ਕਰਦਾ। ਭਗਵੰਤ ਮਾਨ ਜੀ ਦੇ ਆਪ ਤੇ ਰੌਲਾ ਆਇਆ ਪਿਆ, ਜਿਹੜੇ ਕਹਿੰਦੇ ਸੀ ਵੀ ਉਹ ਬੇਅਦਬੀ ਕਰਦਾ, ਸਪੈਸ਼ਲ ਸੈਸ਼ਨ ਬੁਲਾਇਆ ਸੀ ਨਾ ਵੀ ਫਾਂਸੀ ਦੀ ਸਜ਼ਾ ਹੋਣਾ ਚਾਹੀਦੀ। ਇਸ ਕਰਕੇ ਇੱਕ ਸਪੈਸ਼ਲ ਸੈਸ਼ਨ ਬੁਲਾਓ ਤਾਂ ਸਹੀ, ਆਪਣੀ ਪੋਜੀਸ਼ਨ ਕਲੀਅਰ ਕਰੋ ਤੇ ਨਾਲ ਦੀ ਨਾਲ ਆਤਿਸ਼ੀ ਜੀ ਵਾਲਾ ਮਤਾ ਵੀ ਪਾਸ ਕਰੋ। ਪਰ ਉਸ ਦਿਨ ਵਿਜ਼ਿਟਰ ਗੈਲਰੀ 'ਚ ਕੇਜਰੀਵਾਲ ਸਾਹਿਬ ਬੈਠੇ ਹੋਣੇ ਚਾਹੀਦੇ ਆ, ਤੇ ਜਦੋਂ ਆ ਕਹਿਣ ਵੀ ਇਸ ਆਤਿਸ਼ੀ ਜੀ ਨੂੰ ਉੱਥੋਂ ਪਾਰਟੀ ਚੋਂ ਬਾਹਰ ਕੱਢਿਆ ਜਾਵੇ, ਉਹ ਮੁੱਖ ਮੰਤਰੀ ਵਾਲਾ ਪੱਤਾ ਹੁਣ ਨਿਕਲ ਗਿਆ, ਗੱਲ ਉਹ ਤਾਂ ਨਿਬੜ ਜਾਣਾ ਪੰਜਾਬ ਸਤਾਈ ਦੇ ਬਾਅਦ ਤਾਂ ਕੁਝ ਵੀ ਨਹੀਂ ਰਹਿਣਾ। ਪਰ ਉੱਥੇ ਕੋਈ ਨਾ ਕੋਈ ਰਿਸਪੌਂਸਿਬਿਲਿਟੀ ਆਪਣਾ ਬਿਆਨ ਤਾਂ ਦੇਣ ਸਾਹਿਬ ਵੀ ਉਹ ਕਿੱਥੇ ਖੜ੍ਹੇ ਉਸ ਮਸਲੇ 'ਚ। ਫਾਂਸੀ ਕਿਹਦੇ 'ਤੇ ਲੱਗੂਗੀ? ਆਤਿਸ਼ੀ ਜੀ 'ਤੇ ਲੱਗੂਗੀ ਕਿ ਜਿਹੜੇ ਆ ਵੀਡੀਓ ਜਿਨ੍ਹਾਂ ਦੀ ਹੈ ਉਸ 'ਤੇ ਲੱਗੂਗੀ? ਸੋ ਇਹ ਸਾਰੀਆਂ ਗੱਲਾਂ ਸਭ ਧਿਆਨ ਭਟਕਾਉਣ ਵਾਸਤੇ ਬੇਸਿਕਲੀ ਬੇਸਿਕ ਮੁੱਦਾ ਹੈ ਵੀ ਗਰੀਬ ਦੀ ਥਾਲੀ 'ਚ ਜਾਂ ਗਰੀਬ ਨੂੰ ਉਹਦੇ ਦਿਹਾੜੀ ਨਾ ਬਣ ਜੇ। ਇਹਨਾਂ ਨੂੰ ਤਾਂ ਪਰਵਾਹ ਹੈ ਨਹੀਂ, ਇਹ ਤਾਂ ਪੰਜਾਹ ਨੰਬਰ ਕੋਠੀ ਕੋਈ ਬਵੰਜਾ ਨੰਬਰ ਕੋਠੀ 'ਚ ਬੈਠੇ ਹੈ, ਤੇ ਗਰੀਬ ਦਾ ਜਿਹਨੇ ਦਿਹਾੜੀ ਬਣਾ ਕੇ ਰਾਤ ਨੂੰ ਚੁੱਲ੍ਹਾ ਆਪਣਾ ਚਲਾਉਣਾ, ਉਹਦੀ ਉਹਦੀ ਰੋਟੀ ਖੋਹਣ ਨੂੰ ਲੱਗੇ। ਧੰਨਵਾਦ ਸਰ।
ਸੋ ਦੱਸ ਦਈਏ ਕਿ ਇਹ ਸਨ B J P ਦੇ punjab ਪ੍ਰਧਾਨ Sunil Jakhar ਦਾ। ਅਸੀਂ ਇੱਕ ਵਿਸ਼ੇਸ਼ ਤੌਰ ਤੇ ਅੱਜ ਗਰਾਊਂਡ ਵਿੱਚ ਅੱਜ ਮਨਰੇਗਾ ਦੀ ਜਿਹੜੀ ਜਾਗਰੂਕ ਮੁਹਿੰਮ ਦਾ ਸ਼ੁਰੂਆਤ ਕੀਤੀ ਹੈ। ਲਗਾਤਾਰ ਮਨਰੇਗਾ ਦੇ ਉਹਨਾਂ ਅੱਜ ਮਜ਼ਦੂਰਾਂ ਨੂੰ ਬਿਲਕੁਲ ਅੱਜ ਜਾਗਰੂਕ ਕੀਤਾ ਕਿਤੇ ਤੇ ਆ ਕੇ ਖਾਸ ਕਰਕੇ ਅੱਜ ਜਿਹੜੀ ਆਤਿਸ਼ੀ ਨੂੰ ਲੈ ਕੇ ਜਿਹੜੇ ਐਸ ਡੀ ਚ ਧਾਮੀ ਵੱਲੋਂ ਸਦੱਸਿਆ ਰੱਦ ਕਰਨ ਦੀ ਗੱਲ ਆਖੀ, ਤਾਂ ਖਾਸ ਕਰਕੇ ਫੋਰੈਂਸਿਕ ਜਿਹੜੀ ਟੀਮ ਵੱਲੋਂ ਜਾਂਚ ਦੀ ਵੀ ਗੱਲ ਆਖੀ ਹੈ, ਤਾਂ ਕਿਤੇ ਆ ਕੇ ਕਹਿੰਦੇ ਦੋਸ਼ੀ ਨੂੰ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕੀ ਉਹਨਾਂ ਨੂੰ ਭਗਵੰਤ ਮਾਨ ਉਸ ਟਾਈਮ ਮੌਕੇ 'ਤੇ ਬੈਠੇ ਗੈਲਰੀ 'ਚ ਬੈਠੇ ਹੋਣਗੇ, ਕਿ ਉਸ ਟਾਈਮ ਉਸ ਆਤਿਸ਼ ਦੇ ਉੱਪਰ ਜਿਹੜੀ ਇਹ ਸਦੱਸਿਆ ਰੱਦ ਕਰਨ ਦੀ ਗੱਲ ਆਖੀ ਹੈ, ਜਦ ਉਹ ਸਾਬਤ ਹੁੰਦੀ ਹੈ ਕਿ ਉਹਨੂੰ ਰੱਦ ਕੀਤਾ ਜਾਵੇਗਾ? ਖੈਰ ਸਮਾਂ ਦੱਸੂਗਾ। ਕਿਤੇ ਆ ਕੇ ਮਨਰੇਗਾ ਸਕੀਮ ਤੇ ਲੈ ਕੇ ਮਜ਼ਦੂਰਾਂ ਨੂੰ ਬੜਾ ਜਾਗਰੂਕ ਕਰਨ ਵਾਸਤੇ ਭਾਜਪਾ ਪੱਬਾ ਭਾਰ ਪਈ ਹੋਈ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਜਗਰਾਉਂ।